ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ Parm Family Vlog ਚੈਨਲ ਤੇ। ਤੇ ਅੱਜ ਤੁਹਾਡੇ ਨਾਲ ਬਹੁਤ ਹੀ healthy ਰੈਸਪੀ ਹੈ ਜਿਹੜੀ ਉਹ ਸ਼ੇਅਰ ਕਰਨ ਵਾਲੇ ਹਾਂ। ਅੱਜ ਆਪਾਂ ਬਣਾਈਆਂ ਨੇ ਮੂੰਗ ਦਾਲ ਤੇ ਭੁੰਨੇ ਹੋਏ ਚਨਿਆਂ ਨੂੰ ਮਿਕਸ ਕਰਕੇ ਉਸ ਦੀਆਂ ਪਿੰਨੀਆਂ ਬਣਾਈਆਂ ਨੇ, ਜੋ ਕਿ ਬਹੁਤ ਹੀ ਫਾਇਦੇਮੰਦ ਨੇ। ਸਾਰੇ ਕੈਲਸ਼ੀਅਮ, ਆਇਰਨ ਇਹਦੇ ਵਿੱਚ ਨੇ। ਤੇ ਆਓ ਇਹਨਾਂ ਦੇ ਬਣਾਉਣ ਦਾ ਪ੍ਰੋਸੈਸ ਦੇਖਦੇ ਹਾਂ। ਆਪਾਂ ਸਭ ਤੋਂ ਪਹਿਲਾਂ ਹਰੀ ਮੂੰਗੀ ਨੂੰ ਕੜਾਹੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਭੁੰਨ ਲਵਾਂਗੇ। ਭੁੰਨ ਕੇ ਇਸ ਨੂੰ ਇੱਕ ਸਾਈਡ ਤੇ ਕੱਢ ਲਵਾਂਗੇ ਤੇ ਇਸ ਤੋਂ ਬਾਅਦ ਆਪਾਂ ਕੜਾਹੀ ਦੇ ਵਿੱਚ ਜਿਹੜੇ ਭੁੰਨੇ ਹੋਏ ਛੋਲਿਆਂ ਨੂੰ ਪਾਵਾਂਗੇ। ਭੁੰਨੇ ਹੋਏ ਛੋਲੇ ਪਹਿਲੇ ਹੀ ਭੁੰਨੇ ਹੋਏ ਨੇ, ਇਹਨਾਂ ਨੂੰ ਬਹੁਤ ਘੱਟ ਭੁੰਨਣ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਇਹਨਾਂ ਨੂੰ ਸਿਰਫ ਇੱਕ ਨਮੀ ਜਿਹੀ ਖਤਮ ਕਰਨੀ ਹੁੰਦੀ ਹੈ ਤਾਂ ਜੋ ਗ੍ਰਾਈਂਡ ਚੰਗੀ ਤਰ੍ਹਾਂ ਹੋ ਜਾਣ। ਇਸ ਲਈ ਇਹਨਾਂ ਨੂੰ ਵੀ ਆਪਾਂ ਸਾਈਡ ਤੇ ਕੱਢ ਲਿਆ। ਤੇ ਇਸ ਤੋਂ ਬਾਅਦ ਆਪਾਂ ਕੜਾਹੀ ਰੱਖ ਕੇ ਉਸ ਦੇ ਵਿੱਚ ਬਦਾਮ, ਅਖਰੋਟ, ਕਾਜੂ, ਜੋ ਵੀ ਤੁਸੀਂ ਡਰਾਈ ਫਰੂਟ ਉਹਨਾਂ ਵਿੱਚ ਪਾਉਣੇ ਚਾਹੁੰਦੇ ਹੋ, ਉਹਨਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਜਿਹੜੇ ਆ ਥੋੜ੍ਹੇ ਰੋਸਟ ਕਰ ਲਵਾਂਗੇ। ਰੋਸਟ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਾਂਗੇ ਤਾਂ ਜੋ ਇਹ ਵਧੀਆ ਹੋ ਜਾਣ। ਇਸ ਦੇ ਨਾਲ ਹੀ ਆਪਾਂ ਭੁੰਨੀ ਹੋਈ ਮੂੰਗੀ, ਛੋਲੇ, ਅਖਰੋਟ, ਬਦਾਮ ਸਾਰਿਆਂ ਨੂੰ ਅਲੱਗ-ਅਲੱਗ ਪੀਸ ਲੈਣਾ ਤੇ ਅਲੱਗ ਕੱਢ ਲੈਣਾ। ਕੜਾਹੀ ਦੇ ਵਿੱਚ ਹੁਣ ਆਪਾਂ ਪਾ ਲੈਣੇ ਫੁੱਲ ਮਖਾਣੇ। ਫੁੱਲ ਮਖਾਣੇ ਵੀ ਥੋੜ੍ਹੇ ਜਿਹੇ ਰੋਸਟ ਕਰਾਂਗੇ, ਕਿਉਂਕਿ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਵਿੱਚ ਪਾਵਾਂਗੇ। ਗ੍ਰਾਈਂਡ ਕਰੇ ਹੋਏ ਬਹੁਤ ਹੀ ਵਧੀਆ ਗਰਮ ਕਰਕੇ ਗ੍ਰਾਈਂਡ ਹੁੰਦੇ ਨੇ ਇਹ। ਤੇ ਇਸ ਤੋਂ ਬਾਅਦ ਆਪਾਂ ਪਾਇਆਗਾ ਇਹਦੇ ਵਿੱਚ ਘਿਓ। ਇਹਦੇ ਵਿੱਚ ਆਪਾਂ ਅੱਧਾ ਕਿਲੋ ਮੂੰਗੀ ਤੇ ਅੱਧਾ ਕਿਲੋ ਛੋਲੇ ਨੇ। ਉਹਦੇ ਲਈ ਮੈਂ ਪਾਇਆਗਾ ਥੋੜ੍ਹਾ ਜਿਹਾ 300 ਗ੍ਰਾਮ ਘਿਓ ਪਾਇਆਗਾ। ਤੇ 300 ਗ੍ਰਾਮ ਘਿਓ ਪਾਉਣ ਤੋਂ ਬਾਅਦ ਇਹਨੂੰ ਗਰਮ ਕਰਕੇ ਮੈਂ ਇਹਦੇ ਵਿੱਚ ਪਹਿਲਾਂ ਮੂੰਗੀ ਦਾ ਆਟਾ ਪਾਇਆ। ਮੂੰਗੀ ਦੇ ਆਟੇ ਨੂੰ ਚੰਗੀ ਤਰ੍ਹਾਂ ਮੈਂ ਭੁੰਨ ਲਿਆ। ਪਹਿਲਾਂ ਮੂੰਗੀ ਵੀ ਭੁੰਨੀ ਸੀ, ਪਰ ਫਿਰ ਵੀ ਮੂੰਗੀ ਥੋੜ੍ਹੀ ਹਾਰਡ ਹੁੰਦੀ ਹੈ ਛੋਲਿਆਂ ਨਾਲੋਂ। ਮੈਂ ਆਟੇ ਨੂੰ ਪਹਿਲਾਂ ਪਾਇਆ। 5 ਮਿੰਟ ਪਹਿਲਾਂ ਇਸ ਆਟੇ ਨੂੰ ਭੁੰਨ ਲੈਣਾਗਾ। ਭੁੰਨ ਕੇ ਇਸ ਆਟੇ ਨੂੰ ਸਾਰੇ ਨੂੰ ਪਾ ਲੈਣਾ। ਤੇ ਇਸ ਤੋਂ ਬਾਅਦ ਇਹ ਜਦੋਂ ਹੀ ਆਟਾ ਭੁੰਨ ਜੂ, ਆਪਾਂ ਨੂੰ ਪਤਾ ਲੱਗ ਜੂਗਾ ਕਿ ਥੋੜ੍ਹਾ ਥੋੜ੍ਹਾ ਘਿਓ ਛੱਡਣ ਲੱਗ ਗਿਆ ਗਾ। ਇਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਆਪਾਂ ਛੋਲਿਆਂ ਦਾ ਆਟਾ। ਛੋਲਿਆਂ ਦੇ ਆਟੇ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਚੰਗੀ ਤਰ੍ਹਾਂ ਮਿਕਸ ਹੋਣ ਦੇ ਨਾਲ ਗੈਸ ਲੋ ਤੇ ਚੱਲਦਾ ਰਹੂਗਾ ਤੇ ਇਸ ਨੂੰ ਹੋਰ ਵੀ ਇਹ ਚੰਗੀ ਤਰ੍ਹਾਂ ਭੁੰਨ ਜਾਊਗਾ ਤੇ ਇਹ ਜਿਹੜਾ ਘਿਓ ਨੂੰ ਆਪਣੇ ਅੰਦਰੋਂ ਰਿਲੀਜ਼ ਕਰਨਾ ਸ਼ੁਰੂ ਕਰ ਦੂਗਾ। ਹੌਲੀ ਹੌਲੀ ਤੁਸੀਂ ਦੇਖੋਗੇ ਕਿ ਹੁਣ ਇਹ ਖੁਸ਼ਕ ਲੱਗ ਰਿਹਾ ਤੇ ਫਿਰ ਇਹ ਬਹੁਤ ਵਧੀਆ ਬਣ ਜਾਊਗਾ, ਜਿਹੜੇ ਕਿ ਪਿੰਨੀਆਂ ਬਣ ਸਕਣਗੀਆਂ। ਤੇ ਇਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਗ੍ਰਾਈਂਡ ਕੀਤੇ ਹੋਏ ਮਖਾਣੇ, ਬਦਾਮ, ਅਖਰੋਟ, ਜੋ ਵੀ ਸਾਰੇ ਡਰਾਈ ਫਰੂਟਸ ਆਪਾਂ ਪਾਉਣੇ ਨੇ, ਉਹ ਸਾਰੇ ਆਪਾਂ ਇਹਦੇ ਅੰਦਰ ਚੰਗੀ ਤਰ੍ਹਾਂ ਪਾ ਕੇ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਦੇ ਨਾਲ ਉਸ ਤੋਂ ਬਾਅਦ ਇਹ ਘਿਓ ਹੈ ਜਿਹੜਾ ਸਾਰਾ ਰਿਲੀਜ਼ ਕਰਨਾ ਸਟਾਰਟ ਕਰ ਦੂਗਾ ਆਟਾ ਤੇ ਇਹ ਪਿੰਨੀਆਂ ਬਣਨ ਲਈ ਬਹੁਤ ਹੀ ਵਧੀਆ ਇੱਕ ਮਿਸ਼ਰਣ ਤਿਆਰ ਹੋ ਜਾਊਗਾ। ਇਸ ਤੋਂ ਨਾਲ ਤੁਸੀਂ ਦੇਖਦੇ ਜਾਓ ਕਿ ਇਸਦਾ ਕਲਰ ਵੀ ਚੇਂਜ ਹੁੰਦਾ ਜਾਊਗਾ ਨਾਲ ਨਾਲ, ਕਿਉਂਕਿ ਗੈਸ ਆਪਣਾ ਲੋ ਤੇ ਹੈ ਤੇ ਲੋ ਤੇ ਗੈਸ ਚੱਲ ਰਿਹਾ ਹੈਗਾ। 8 ਤੋਂ 10 ਮਿੰਟਾਂ ਦੇ ਵਿੱਚ ਤੁਸੀਂ ਇਸ ਕੰਡੀਸ਼ਨ ਦੇ ਵਿੱਚ ਆਪਣੇ ਮਿਸ਼ਰਣ ਨੂੰ ਪਾਉਂਗੇ। ਇਸ ਦੇ ਵਿੱਚ ਫਿਰ ਮੈਂ ਚੀਨੀ ਨਹੀਂ ਯੂਜ਼ ਕਰੂੰਗੀ, ਨਾ ਸ਼ੱਕਰ, ਮੈਂ ਇਹਦੇ ਵਿੱਚ ਗੁੜ ਪਾਇਆ, ਕਿਉਂਕਿ ਇਹ ਹੈਲਦੀ ਨੇ ਤਾਂ ਫਿਰ ਗੁੜ ਨਾਲ ਇਹਨਾਂ ਨੂੰ ਹੋਰ ਵੀ ਹੈਲਦੀ ਬਣਾਵਾਂਗੇ। ਤੇ ਇਸ ਦੇ ਵਿੱਚ ਮੈਂ 3 ਪਾ ਗੁੜ ਪਾਇਆ ਹੈਗਾ। 1 ਕਿਲੋ ਆਟਾ ਹੋ ਗਿਆ ਸੀ ਆਪਣਾ ਤੇ ਕੁਝ ਦਵਾਈਆਂ ਹੋਈਆਂ ਸੀ ਇਹ, ਤੇ ਇਹਦੇ ਨਾਲ 3 ਪਾ ਗੁੜ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਗੁੜ ਨੂੰ ਗੈਸ ਨੂੰ ਘੱਟ ਚਲਾ ਕੇ ਨਾਲ ਨਾਲ ਚਲਾਉਂਦੇ ਰਹਾਂਗੇ, ਕਿਉਂਕਿ ਜਿਹੜਾ ਗੁੜ ਆ ਉਹ ਸੇਕਦੇ ਮਿੱਠੀ ਮਿੱਠੀ ਉਹਦੇ ਉੱਤੇ ਸਾਰਾ ਮੈਲਟ ਹੋ ਕੇ ਇਸ ਦੇ ਵਿੱਚ ਹੀ ਮਿਕਸ ਹੋ ਜਾਊਗਾ। ਇਸ ਤੋਂ ਬਾਅਦ ਮੈਂ ਕਮਰਕਸ, ਗੂੰਦ ਤੇ ਆਪਣੇ ਕੱਦੂਆਂ ਉਹਦੇ ਖਰਬੂਜੇ ਦੇ ਬੀਜ ਪਾਏ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਮਿਕਸ ਕਰਨ ਤੋਂ ਬਾਅਦ ਨਾਲ ਨਾਲ ਇਸ ਨੂੰ ਹਿਲਾਉਂਦੇ ਰਹਾਂਗੇ ਤੇ ਸਾਰੇ ਜਿਹੜੇ ਆਪਾਂ ਸਾਰੀਆਂ ਦਵਾਈਆਂ ਪਾਈਆਂ ਨੇ, ਉਹ ਚੰਗੀ ਤਰ੍ਹਾਂ ਸਾਰੀਆਂ ਮਿਕਸ ਹੋ ਜਾਣਗੀਆਂ ਇਸ ਦੇ ਵਿੱਚ। ਮਿਕਸ ਹੋਣ ਦੇ ਨਾਲ ਬਸ ਚੰਗੀ ਤਰ੍ਹਾਂ ਇਸ ਨੂੰ ਬਣਾ ਕੇ ਤੇ ਆਪਾਂ ਫਿਰ ਇਸ ਨੂੰ ਸਾਈਡ ਤੇ ਰੱਖ ਲਵਾਂਗੇ। ਸਾਈਡ ਤੇ ਰੱਖਣ ਤੋਂ ਬਾਅਦ ਇਸ ਦੀਆਂ ਆਪਾਂ ਬਹੁਤ ਸੋਹਣੀਆਂ ਪਿੰਨੀਆਂ ਬਣਾਵਾਂਗੇ, ਜੋ ਕਿ ਬਹੁਤ ਹੀ ਟੇਸਟੀ ਹੈ। ਦੇਖੋ ਕਿ ਆਟੇ ਨੇ ਬਹੁਤ ਘਿਓ ਰਿਲੀਜ਼ ਕਰ ਦਿੱਤਾ। ਸਾਰਾ ਕੁਝ ਪਾਉਣ ਤੋਂ ਬਾਅਦ, ਹਿਲਾਉਣ ਤੋਂ ਬਾਅਦ ਥੋੜਾ ਜਦੋਂ ਠੰਡਾ ਹੋ ਜਾਊਗਾ ਨਾ, ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾਉਣੀਆਂ ਸਟਾਰਟ ਕਰ ਦੇਵਾਂਗੇ। ਪਿੰਨੀਆਂ ਬਣਾ ਗੋਲ ਗੋਲ ਪਿੰਨੀਆਂ ਬਣਾਈਆਂ ਨੇ, ਜੋ ਕਿ ਬਹੁਤ ਹੀ ਟੇਸਟੀ ਤੇ ਹੈਲਦੀ ਬਣੀਆਂ ਨੇ। ਤੁਸੀਂ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਿਓ, ਇੱਕ ਵਾਰ ਬਣਾਇਓ, ਤੁਸੀਂ ਦੇਖੋਗੇ ਕਿ ਇਹ ਬਹੁਤ ਹੀ ਹੈਲਦੀ ਹੈ, ਬਹੁਤ ਹੀ ਤਾਕਤ ਵਾਲੀਆਂ ਨੇ। ਬੱਚਿਆਂ ਨੂੰ ਆਪਾਂ ਸਰਦੀਆਂ ਦੇ ਵਿੱਚ ਬਣਾ ਕੇ ਦੇ ਸਕਦੇ ਆਂਗੇ। ਹੁਣ ਤਾਂ ਸਰਦੀਆਂ ਵਾਲਾ ਮੌਸਮ ਵੈਸੇ ਆ ਗਿਆ ਪਿੰਨੀਆਂ ਖਾਣ ਨਾਲ, ਤੇ ਇਹਨਾਂ ਨੂੰ ਪਲੀਜ਼ ਤੁਸੀਂ ਟਰਾਈ ਜ਼ਰੂਰ ਕਰਿਓ। ਟਰਾਈ ਕਰਨ ਦੇ ਨਾਲ ਨਾਲ ਤੁਸੀਂ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀਆਂ ਪਿੰਨੀਆਂ ਕਿਸ ਤਰ੍ਹਾਂ ਦੀਆਂ ਬਣੀਆਂ। ਸਾਡੀਆਂ ਪਿੰਨੀਆਂ ਤਾਂ ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ, ਬਹੁਤ ਸਵਾਦ ਬਣੀਆਂ ਨੇ, ਤੇ ਤੁਸੀਂ ਇਹਨੂੰ ਟਰਾਈ ਜ਼ਰੂਰ ਕਰਿਓ ਤੇ ਬਣਾਇਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਅੱਗੇ ਹੋਰ ਰੈਸਪੀਆਂ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.